ਅੱਜ ਦਾ ਮਿਲੇਨੀਅਮ ਪਬਲਿਕ ਸਕੂਲ ਅਚਲ ਸਾਹਿਬ ਵੱਲੋਂ ਮੇਰੀ ਮਾਂ ਐਨਜੀਓ ਦੇ ਤਹਿਤ ਗਰੀਬ ਅਤੇ ਜ਼ਰੂਰਤਮੰਦ ਬੱਚਿਆਂ ਨੂੰ ਸੌ ਦੇ ਕਰੀਬ ਗਰਮ ਕੱਪੜੇ ਵੰਡੇ ਗਏ, ਜਿਸ ਦੇ ਚੱਲਦੇ ਮਿਲੇਨੀਅਮ ਸਕੂਲ ਅਚਲ ਸਾਹਿਬ ਦੇ ਪ੍ਰਿੰਸੀਪਲ ਗੁਰਮੀਤ ਸਿੰਘ ਅਰੋੜਾ ਵੱਲੋਂ ਚਲਾਈ ਗਈ ਮੁਹਿੰਮ ਦੇ ਤਹਿਤ ਗਰਮ ਕੱਪੜੇ ਬੱਚਿਆਂ ਨੂੰ ਵੰਡੇ ਗਏ। ਇਸ ਸੰਬੰਧੀ ਗੱਲਬਾਤ ਦੌਰਾਨ ਵਿਕਾਸ ਮਹਿਤਾ ਜੀ ਨੇ ਗੁਰਮੀਤ ਅਰੋੜਾ ਜੀ ਦਾ ਧੰਨਵਾਦ ਕੀਤਾ।
ਮੇਰੀ ਮਾਂ ਐਨਜੀਓ ਵੱਲੋਂ ਬਹੁਤ ਵਧੀਆ ਵਧੀਆ ਉਪਰਾਲੇ ਕੀਤੇ ਜਾ ਰਹੇ ਨੇ। ਕਿਤੇ ਬਲੱਡ ਕੈਂਪ ਲਗਾਇਆ ਜਾ ਰਿਹਾ, ਕਿਤੇ ਮੈਡੀਕਲ ਕੈਂਪ ਲਗਾਇਆ ਜਾ ਰਿਹਾ, ਕਿਤੇ ਗਰੀਬ ਬੱਚਿਆਂ ਨੂੰ ਇਹ ਦਵਾਈਆਂ ਵੰਡੀਆਂ ਜਾ ਰਹੀਆਂ ਵਾ, ਪਰ ਇਹ ਸੋਸ਼ਲ ਮੀਡੀਆ ਤੇ ਔਰ ਨਾ ਕੋਈ ਨਿਊਜ਼ ਚੈਨਲ ਤੇ ਤੁਹਾਨੂੰ ਨਹੀਂ ਵੇਖਿਆ ਜਾ ਰਿਹਾ। ਇਹਦਾ ਕੀ ਕਾਰਨ ਹੈਗਾ ਵਾ?
ਦੇਖੋ, ਇਹ ਸੇਵਾ ਤੇ ਇੱਥੇ ਬਹਿ ਕੇ ਅਸੀਂ ਹਰ ਰੋਜ਼ ਸੇਵਾ ਕਰੀ ਹੋਈ ਨਹੀਂ ਦਿਖੀਦਾ। ਇਹ ਕੁਛ ਹੋ ਸਕਦਾ ਕਾਰਨ ਕਿ ਅਸੀਂ ਨਹੀਂ ਦਿਖਦੇ, ਇੰਨਾ ਲੋਕਾਂ ਤੱਕ ਨਹੀਂ ਪਹੁੰਚਦੇ। ਅਸੀਂ ਲੋਕਾਂ ਤੱਕ ਆਵਾਜ਼ ਪਹੁੰਚਾਉਣਾ ਚਾਹੁੰਦੇ ਹਾਂ, ਪਰ ਸ਼ਾਇਦ ਹਜੇ ਲੋਕਾਂ ਤੱਕ ਆਵਾਜ਼ ਨਹੀਂ ਪਹੁੰਚ ਰਹੀ। ਤੇ ਮੈਨੂੰ ਲੱਗਦਾ ਕਿ ਤੁਹਾਡੇ ਮਾਧਿਅਮ ਦੇ ਰਾਹੀਂ ਇਹ ਆਵਾਜ਼ ਲੋਕਾਂ ਤੱਕ ਪਹੁੰਚੇਗੀ ਤੇ ਲੋਕਾਂ ਦਾ ਹੋਰ ਸਾਡੇ ਨਾਲ ਸਹਿਯੋਗ ਹੋਵੇਗਾ।
ਮੈਂ ਕੈਪਟਨ ਨਹੀਂ ਕਰਦਾ ਸਟਾਰਟ ਕਰੋ ਜੀ।
ਓਕੇ ਓਕੇ ਇਹ ਸਾਡਾ ਇਨਸਾਨੀਅਤ ਦਾ ਹੀ ਮੰਦਰ ਹੈ ਤੇ ਜੇ ਇਸ ਇਨਸਾਨੀਅਤ ਦੇ ਮੰਦਰ 'ਚ ਕੋਈ ਆਉਂਦਾ ਤੇ ਸਾਨੂੰ ਬੜੀ ਖੁਸ਼ੀ ਹੁੰਦੀ ਹੈ। ਦਾ ਮਿਲੇਨੀਅਮ ਸਕੂਲ ਤੋਂ, ਸੀਨੀਅਰ ਸੀਨੀਅਰ ਸੈਕੰਡਰੀ ਸਕੂਲ ਹੈ ਅਚਲ ਦੇ ਲਾਗੇ, ਉੱਥੋਂ ਸਟਾਫ ਆਇਆ ਹੋਇਆ। ਉਹਨਾਂ ਦੀ ਪ੍ਰਿੰਸੀਪਲ ਗੁਰਮੀਤ ਸਿੰਘ ਜੀ ਅਰੋੜਾ, ਉਹਨਾਂ ਨੇ ਇੱਕ ਮੁਹਿੰਮ ਚਲਾਈ ਹੈ, ਜਿਹੜੇ ਜ਼ਰੂਰਤਮੰਦ ਬੱਚੇ ਆ ਉਹਨਾਂ ਨੂੰ ਕੱਪੜੇ ਡੋਨੇਟ ਕਰਨੇ ਆ। ਜਿੱਥੇ ਇੰਨਾ ਕੋਹਰਾ ਪੈਂਦਾ ਆ, ਲੋਕ ਆਪਣੇ ਘਰਾਂ ਦੇ ਵਿੱਚ ਸੇਫ ਬੈਠੇ ਹੋਏ ਰਜਾਈਆਂ ਦੇ ਵਿੱਚ, ਜਿਹੜੇ ਜ਼ਰੂਰਤਮੰਦ ਲੋਕ ਆ ਜਿਨ੍ਹਾਂ ਨੂੰ ਕੱਪੜੇ ਤੱਕ ਨਹੀਂ ਨਸੀਬ ਹੈਗੇ, ਉਹਨਾਂ ਨੂੰ ਕੱਪੜੇ ਪ੍ਰੋਵਾਈਡ ਕਰਾਏ ਗਏ ਇਸ ਸੁਸਾਇਟੀ ਤੇ ਆ ਕੇ। ਤੇ ਸਾਡੇ ਲਈ ਮਾਣ ਵਾਲੀ ਗੱਲ, ਤੇ ਜਿਹੜੇ ਛੋਟੇ ਛੋਟੇ ਬੱਚੇ ਮੇਰੇ ਨਾਲ ਸੇਵਾ ਕਰਦੇ ਉਹਨਾਂ ਦੇ ਵੀ ਮਾਣ ਵਾਲੀ ਗੱਲ, ਤੇ ਉਹਨਾਂ ਦੇ ਪਿੱਠ ਦੇ ਉੱਤੇ ਇੱਕ ਸ਼ਾਬਾਸ਼ ਵਾਲੀ ਗੱਲ ਹੈ ਕਿ ਜਦੋਂ ਕੋਈ ਪਿੱਠ ਤੇ ਸ਼ਾਬਾਸ਼ ਦਿੰਦਾ ਨਾ, ਫਿਰ ਸਾਡੇ ਵੀ ਅੱਗ ਲੱਗਦੀ ਕਿ ਨਹੀਂ ਯਾਰ, ਕੁਛ ਚੰਗਾ ਹੀ ਕਰਕੇ ਦਿਖਾਈਏ, ਕੁਛ ਚੰਗਾ ਕਰੀਏ।
ਤੇ ਜੇ ਕਿਸੇ ਨੂੰ ਮਾੜੇ ਵੱਲ ਧੱਕਾਂਗੇ, ਫਿਰ ਉਹਦਾ ਜੀ ਕਰਨਾ ਕਿ ਕੋਈ ਮਾੜਾ ਹੀ ਕੰਮ ਕਰੀਏ। ਜੇ ਸਾਨੂੰ ਕੋਈ ਚੰਗੇ ਕੰਮ ਲਈ ਐਪਰੀਸ਼ੀਏਟ ਕਰੇਗਾ ਤਾਂ ਅਸੀਂ ਚੰਗੇ ਹੋਰ ਕੰਮ ਕਰੀਏ, ਸਾਡੇ ਹੋਰ ਅੱਗ ਲੱਗਦੀ ਹੈ ਕਿ ਚੰਗੇ ਕੰਮ ਕਰੀਏ। ਸੋ ਗੁਰਮੀਤ ਸਿੰਘ ਜੀ ਦਾ ਧੰਨਵਾਦ, ਪ੍ਰਿੰਸੀਪਲ ਨੇ ਉਸ ਸਕੂਲ ਦੇ, ਤੇ ਸਟਾਫ ਦਾ ਧੰਨਵਾਦ ਜਿਹੜਾ ਇੰਨੇ ਕੋਹਰੇ ਦੇ ਵਿੱਚ ਇਸ ਸਥਾਨ ਦੇ ਉੱਤੇ ਸੇਵਾ ਕਰਨ ਆਏ, ਇਸ ਇਨਸਾਨੀਅਤ ਦੇ ਮੰਦਰ 'ਚ ਸੇਵਾ ਕਰਨ ਆਏ। ਇੱਥੇ ਆਇਆ ਬੰਦਾ ਸਾਡੇ ਲਈ ਰੱਬ ਬਰਾਬਰ ਹੈ ਤੇ ਇਹ ਵੀ ਸਟਾਫ ਸਾਡੇ ਲਈ ਰੱਬ ਬਰਾਬਰ ਹੈ। ਤੇ ਮੈਂ ਚਾਹੁੰਦਾ ਸਾਡੇ ਬਟਾਲੇ ਦੇ ਸ਼ਹਿਰ ਦੇ ਲੋਕ ਸਾਡਾ ਸਪੈਸ਼ਲੀ ਸਾਡਾ ਸਾਥ ਦੇਣ। ਬਾਹਰ ਦੇ ਲੋਕ ਸਾਡਾ ਸਾਥ ਦਿੰਦੇ ਫਿਰਦੇ ਆ, ਪਰ ਸਾਡੇ ਘਰ ਦੇ, ਸਾਡੇ ਆਪਣੇ, ਸਾਡੇ ਸ਼ਹਿਰ ਦੇ ਲੋਕ ਸਾਡਾ ਸਾਥ ਦੇਣ ਤਾਂ ਕਿ ਸਾਨੂੰ ਹੋਰ ਸਕੂਨ ਮਿਲੇ। ਧੰਨਵਾਦ।
ਇੱਕ ਸਵਾਲ ਵਿਕਾਸ ਜੀ ਤੁਹਾਡੇ ਨਾਲ ਇਹ ਹੈਗਾ ਵਾ ਕਿ ਮੇਰੀ ਮਾਂ ਐਨਜੀਓ ਆਏ ਦਿਨ ਬਹੁਤ ਵਧੀਆ ਵਧੀਆ ਉਪਰਾਲੇ ਕਰ ਰਹੀ ਹੈ ਬਟਾਲੇ ਸ਼ਹਿਰ ਦੇ ਵਿੱਚ, ਪਰ ਤੁਸੀਂ ਉਹਨੂੰ ਪ੍ਰਮੋਟ ਨਹੀਂ ਕਰ ਰਹੇ, ਨਾ ਤੁਸੀਂ ਸੋਸ਼ਲ ਮੀਡੀਆ ਤੇ, ਨਾ ਤੁਸੀਂ ਅਖਬਾਰਾਂ ਦੇ ਵਿੱਚ ਆ ਰਹੇ ਹੋ। ਕੀ ਕਾਰਨ ਹੈ ਇਸ ਚੀਜ਼ ਦਾ?
ਅਸਲ 'ਚ ਇੱਕ ਪਲੇਟਫਾਰਮ ਹੈਗਾ ਸੋਸ਼ਲ ਮੀਡੀਆ ਦਾ, ਉਹ ਸਾਡਾ ਆਪਣਾ ਪਲੇਟਫਾਰਮ ਹੈ। ਤੇ ਠੀਕ ਹੈ, ਸਾਡੇ ਜਿਹੜੇ ਜਰਨਲਿਸਟ ਹੈ ਸ਼ਹਿਰ ਦੇ ਬੜੇ ਚੰਗੇ ਆ, ਚੰਗੇ ਕੰਮਾਂ ਨੂੰ ਸਪੋਰਟ ਕਰਦੇ ਆ।
ਪਲੀਜ਼ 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 ਦੇ ਵਿਖੇ, ਨਹਿਰੂ ਗੇਟ ਵਿਖੇ ਕਾਫੀ ਕੱਪੜੇ ਗਰੀਬ ਬੱਚਿਆਂ ਨੂੰ ਦਿੱਤੇ ਗਏ ਹੈ ਔਰ ਗਰਮ ਕੱਪੜੇ ਦਿੱਤੇ ਗਏ ਹੈ। ਸਰਦੀਆਂ ਦੇ ਵਿੱਚ ਇਹ ਘਣੇ ਕੋਹਰੇ ਦੇ ਵਿੱਚ ਤੁਸੀਂ ਇੱਥੇ ਆ ਕੇ ਕੱਪੜੇ ਵੰਡ ਰਹੇ ਹੋ, ਕੀ ਕਾਰਨ ਹੈ ਜੀ ਇਹਦਾ?
ਤੇ ਮੈਂ ਦੱਸਦਾ, ਮੇਰਾ ਨਾਮ ਨਿਰਮਲ ਵਾਸ ਹੈ। ਮੈਂ ਦਾ ਮਿਲੇਨੀਅਮ ਪਬਲਿਕ ਸਕੂਲ ਦਾ ਟੀਚਰ ਸਟਾਫ ਮੈਂਬਰ ਹਾਂ। ਇਹ ਸਾਰੇ ਸਟਾਫ ਮੈਂਬਰ ਆ ਸਕੂਲ ਦੇ। ਸੋ ਸਾਡੇ ਪ੍ਰਿੰਸੀਪਲ ਗੁਰਮੀਤ ਸਿੰਘ ਅਰੋੜਾ ਜੀ ਦੀ ਇੱਕ ਮੁਹਿੰਮ ਸੀ ਕਿ ਅਸੀਂ ਆਪਣੇ ਬੱਚਿਆਂ ਨੂੰ ਕਿਹਾ ਕਿ ਕੁਛ ਕੱਪੜੇ ਜੋ ਦਾਨ ਕਰਨਾ ਚਾਹੁੰਦੇ ਨੇ ਉਹ ਲੈ ਕੇ ਆਉਣ। ਸਾਰੇ ਬੱਚਿਆਂ ਨੇ ਘਰੋਂ ਆਪਣੇ ਆਪਣੇ ਕੱਪੜੇ ਲੈ ਕੇ ਆਏ, ਜੋ ਫਾਲਤੂ ਜਾਂ ਵਾਧੂ ਸੀ, ਜੋ ਵੀ ਜਾਂ ਕਿਸੇ ਦੇ ਕੰਮ ਆ ਸਕਦੇ ਸੀ, ਤੇ ਉਹਦੇ ਲਈ ਕੱਪੜੇ ਇਕੱਠੇ ਕੀਤੇ। ਸੋ ਹੁਣ ਛੁੱਟੀਆਂ ਪੈ ਗਈਆਂ ਸੀ, ਸੋ ਹੁਣ ਸਾਡੇ ਸਕੂਲ ਦੇ ਪ੍ਰਿੰਸੀਪਲ ਨੇ ਸਾਡੀ ਡਿਊਟੀ ਲਗਾਈ ਤੇ ਬਸ ਇੱਕ ਛੋਟੀ ਜਿਹੀ ਮੁਹਿੰਮ ਹੈ ਕਿ ਹੈਲਪ ਕੀਤੀ ਜਾਵੇ, ਨਥਿੰਗ ਐਲਸ, ਸਿਰਫ ਹੈਲਪ।
ਅੱਗੇ ਵੀ ਇਹੋ ਜਿਹੇ ਕੰਮ ਕਰਦੇ ਰਹੋਗੇ?
ਤੇ ਸਾਡਾ ਇੱਕ ਮੁਹਿੰਮ ਚੱਲਦਾ ਦੀਵਾਲੀ ਲਈ, ਗ੍ਰੀਨ ਦੀਵਾਲੀ। ਸੋ ਅਸੀਂ ਹਮੇਸ਼ਾ ਜਦੋਂ ਦੀਵਾਲੀ ਹੁੰਦੀ ਹੈ ਤਾਂ ਪਹਿਲਾਂ ਦੋ ਦਿਨ ਪਹਿਲਾਂ ਸਾਡੀ ਰੈਲੀ ਨਿਕਲਦੀ ਆ ਉਹ ਗ੍ਰੀਨ ਦੀਵਾਲੀ ਵਾਸਤੇ, ਤਾਂ ਕਿ ਪੋਲਿਊਸ਼ਨ ਘੱਟ ਹੋਵੇ। ਸੋ ਐਦਾਂ ਦੀਆਂ ਹੋਰ ਛੋਟੀ ਛੋਟੀਆਂ ਜਿਹੜੀਆਂ ਜਿੱਥੇ ਆਪਾਂ ਮੈਸੇਜ ਦੇ ਸਕੀਏ ਸਮਾਜ ਨੂੰ, ਜਿੰਨਾ ਕਲੀਨਿੰਗ ਹੋ ਸਕੇ ਜ਼ਿਆਦਾ, ਹੈ ਨਾ, ਤੋ ਉਹ ਚੀਜ਼ਾਂ ਸਾਡੇ ਪ੍ਰਿੰਸੀਪਲ ਸਰ ਕਰਦੇ।